ਉਹ ਕਿਵੇਂ ਤਰਸੇਮ?
ਵਧੀਆ।
ਹੋ ਠੀਕ ਹੈ?
ਹਾਂ ਹਾਂ ਵਧੀਆ।
ਅੱਜ ਫੀਮ ਹੀ ਖਵਾ ਦੇ ਯਾਰ ਪੂਰਾ।
ਫੀਮ
ਮੈਨੂੰ ਮਿਲਦਾ ਇੱਧਰ ਲੋ ਮਿਲ ਜਾਂਦੀ ਹੈ ਯਾਰ।
ਹੱਥ ਕਰ, ਹੱਥ ਕਰ,
ਹੈਂ? ਲੈ
ਸੁੰਘ ਲਾ।
ਓਏ, ਉਹ ਮੈਂ ਖਾਣੀ ਐ, ਮੈਂ ਲਾਉਣ ਵਾਸਤੇ ਨੀ ਤੈਨੂੰ ਕਿਹਾ।
ਮੇਰੇ ਕੋਲ ਤਾਂ ਲਾਉਣ ਵਾਲੀ ਮਿਲਦੀ ਆ, ਮਰਵਾਏਗਾ ਤੂੰ ਪੁਲਿਸ ਤੋਂ ਪੁੜੇ ਕਟਾਏਗਾ। ਇਹ ਤਾਂ ਸੁੰਘਣ ਵਾਲੀ ਆ ਮੇਰੇ ਕੋਲ ਤਾਂ, ਜੇ ਸੁੰਘਣੀ ਆ ਬਸ।
ਲਾ ਹਾਂ, ਉਹ ਆਉਂ ਤਾਂ ਫੀਮ ਵਾਲੀ ਬਾਸਨਾ ਕਰੀ।
ਫੀਮ ਦੀ ਆਉਂਦੀ ਆ, ਜਮਾ ਆਉਂਦੀ ਆ। ਲੈਣੀ ਆ?
ਦਵਾ ਦੇ, ਕਿੱਥੋਂ ਮਿਲਦੀ ਐ ਇਹ?
ਇਹ ਮਹਿੰਗੀ ਆ,
ਕੋਈ ਗੱਲ ਨਹੀਂ, ਕਿੰਨੀ ਮਰਜ਼ੀ ਮਹਿੰਗੀ ਹੋਵੇ, ਕੋਈ ਚੱਕਰ ਨਹੀਂ।
ਤਿੰਨ ਸੌ ਦੀ ਆ। ਡਰ ਨਾ, ਆ ਜਾ ਆ ਜਾ, ਤੈਨੂੰ ਦਵਾ ਦਾਂ।
ਮਹਾ ਕਿਤੇ ਖਾਸੀ ਚਾਹੀਦੀ ਆ
ਆ ਜਾ, ਆਹ ਦੁਕਾਨ ਚੋਂ ਮਿਲ ਜੂਗੀ ਬਾਈ, ਸ਼ਾਮੇ ਆ ਤਰਫ ਤੋਂ।
ਇਹ sayamaattars।
ਹਾਂ ਆ ਜਾ, ਆ ਜਾਓ ਬਾਈ, ਜੇ ਫੀਮ ਵਾਲਾ ਇਤਰ ਚਾਹੀਦਾ ਤੁਹਾਨੂੰ, ਆ ਜਾ ਬਾਈ।
ਆਏ ਹੈ, ਵੈਰੀ ਗੁੱਡ ਬੰਦਾ ਘੈਂਟ ਹੈ।
ਬਾਈ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ ਤੁਸੀਂ।
ਹੋਰ ਠੀਕ ਠਾਕ ਹੋ?
ਹਾਂਜੀ
ਆਹ ਫੀਮ ਵਾਲਾ ਇਤਰ ਮਿਲ ਜੂਗਾ?
ਹਾਂਜੀ ਵੀਰੇ, ਮਿਲ ਜੂਗਾ।
ਮਿਲ ਜੂਗਾ। ਤੇ ਹੋਰ ਕਿੰਨੇ ਤਰ੍ਹਾਂ ਦੇ ਮਿਲ ਜਾਣਗੇ?
ਹਾਂਜੀ ਹਾਂਜੀ। ਆਪਣੇ ਕੋਲੇ ਬਾਈ ਆਹ ਫੀਮ ਵਾਲਾ ਗਾ, ਆਪਣੇ ਕੋਲੇ ਹੋਰ ਪੰਜ ਸੌ ਤਰ੍ਹਾਂ ਦੇ ਅਤਰ ਮਿਲ ਜਾਣਗੇ।
ਹਾਂ ਆਹ ਦੇਖ ਬਾਈ ਪੂਸੇ, ਚੈੱਕ ਕਰ, ਹੈਗਾ ਨਾ ਕਾਲਾ ਮਾਲ?
ਉਹ ਹਾਂ, ਉਹ ਗੱਲ ਪੱਕੀ ਤੇਰੀ ਯਾਰ।
ਗੱਲ ਪੱਕੀ ਆ।
ਮੈਂ ਤਾਂ ਤੈਨੂੰ ਮੈਂ ਕਿਹਾ ਖਾਣ ਦਾ ਖਾਣ ਦਾ ਵੀ ਤੇਰਾ ਵੱਧ ਦਿੰਦੀ ਆ ਤਾਂ ਯਾਰ।
ਹਾਂ ਤੇ ਆਹ ਦਿਖਾ ਦੇ ਬਾਈ ਇੱਧਰ, ਕਿੰਨੇ ਤਰ੍ਹਾਂ ਦੀਆਂ ਖੁਸ਼ਬੂਆਂ ਪਈਆਂ
ਹਾਂ, ਉਹ ਚੱਲ।
ਇਹ ਪੰਜ ਸੌ ਤਰ੍ਹਾਂ ਦੀਆਂ ਖੁਸ਼ਬੂਆਂ ਨੇ ਵੀਰੇ ਆਪਣੇ ਕੋਲ, ਜਿਵੇਂ ਹੁਗੋ ਬੌਸ ਵੀਰੇ, ਵਾਈ ਟੂ ਤੋਂ ਬਕਰਾਤ, ਜੇ ਪੀ ਜੀ ਅਲਟਰਾ, ਵਰਸਾਚੀ, ਡਿਓਰ ਵੀਰੇ, ਸਾਰੀਆਂ ਫਰੈਗਰੈਂਸਾਂ ਮਿਲ ਜਾਣਗੀਆਂ ਆਪਣੇ ਕੋਲੋਂ।
ਨੇ, ਕਿਹੜੀਆਂ ਕਿਹੜੀਆਂ ਮਸ਼ਹੂਰ ਨੇ ਆਪਣੇ ਕੋਲੇ? ਹੂੰ ਠੀਕ ਹੈ। ਜਿਵੇਂ ਆਹ ਪਰਫਿਊਮ ਪਏ ਨੇਗੇ।
ਇਹ ਵੀ ਮਿਲ ਜਾਣਗੇ ਵੀਰੇ ਸਾਰੇ, ਜਿਵੇਂ ਡਿਓਰ ਦਾ ਵਾਈ ਐਸ ਐਲ, ਡਿਓਰ ਲਿਗਜ਼ਰ ਬਾਈ, ਗੁੱਚੀ ਫਲੋਰਾ, ਸਾਰੇ ਪਰਫਿਊਮ ਮਿਲ ਜਾਣਗੇ ਬਾਈ।
ਹੂੰ ਬਾਈ ਖੁਸ਼ਬੂ ਕਿੰਨਾ ਟਾਈਮ ਰਹਿ ਜਾਂਦੀ ਇਹਨਾਂ ਦੀ?
ਖੁਸ਼ਬੂ ਇਹਨਾਂ ਦੀ ਅਤਰਾਂ ਦੀ ਵੀਰੇ ਚੌਵੀ ਘੰਟੇ ਲਾਸਟਿੰਗ ਕਰਦੀ ਆ ਬੋਡੀ।
ਲਾਸਟਿੰਗ ਕਰਦੀ ਨਹੀਂ?
ਹਾਂਜੀ ਵੀਰੇ।
ਜੇ ਆਉਣਾ ਹੋਵੇ ਕਿੱਥੇ ਆਉਣਾ ਸੁਨਾਮ ਆਪਾਂ?
ਇਹ ਸੁਨਾਮ ਬਾਈ ਸਿਨੇਮਾ ਰੋਡ ਤੇ ਚੀਮਾ ਟੈਂਟ ਹਾਊਸ ਦੇ ਬਿਲਕੁਲ ਨਾਲ ਆਪਣੀ ਸ਼ੌਪ ਆ ਗਈ।
ਇੱਥੇ ਆ ਸਕਦੇ ਹੋ ਬਾਈ। ਬਾਕੀ ਸਕਰੀਨ ਤੇ ਨੰਬਰ ਪਾ ਰਹੇ ਆਂਗੇ, ਜੇ ਮੰਗਵਾਉਣਾ ਤਾਂ ਮੰਗਵਾ ਵੀ ਸਕਦੇ ਹੋ।